ਅੱਜ ਗੱਲ ਕਰਾਂਗੇ ਆਪਾਂ ਡਿਵਾਈਨ ਦੇ ਬਾਰੇ, ਜਿਨ੍ਹਾਂ ਦੇ ਗਾਣੇ ਕਰਨ ਔਜਲਾ, ਸਿੱਧੂ ਮੂਸੇਵਾਲਾ, ਜੱਸ ਮਾਨਕ, ਅੰਮ੍ਰਿਤ ਮਾਨ ਤੇ ਹੋਰ ਵੀ ਪੰਜਾਬੀ ਸਿੰਗਰਸ ਦੇ ਨਾਲ ਆ ਚੁੱਕੇ ਨੇ। ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ।
बोले एक होगा दो, एक होगा दो होगा मैं दो होगा चार।
शुक्रिया पंजाब, मेरा नाम डिवाइन है और सिद्धू मूसेवाला ने सबको हाई बुलाया यहाँ पे।
ਦੇਖੋ, ਪਹਿਲਾਂ ਮੈਂ ਇਹ ਦੱਸ ਦਿੰਦਾ ਕਿ ਡਿਵਾਈਨ ਬਹੁਤ ਘੈਂਟ ਬੰਦਾ ਹੈ। ਉਹਨਾਂ ਨੂੰ ਜਿੰਨਾ ਪਿਆਰ ਬੰਬੇ 'ਚ ਮਿਲਦਾ ਹੈ, ਉਨਾ ਹੀ ਪੰਜਾਬ 'ਚ ਵੀ ਮਿਲਦਾ ਹੈ। ਇਹਦਾ ਇੱਕ ਕਾਰਨ ਇਹ ਵੀ ਹੈ ਕਿ ਡਿਵਾਈਨ ਨੇ ਕਾਫੀ ਪੰਜਾਬੀ ਸਿੰਗਰਸ ਦੇ ਨਾਲ ਫੀਚਰ ਕੀਤਾ ਹੈ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਾਫੀ ਪੰਜਾਬੀ ਸਿੰਗਰਸ ਨੇ ਡਿਵਾਈਨ ਦੇ ਨਾਲ ਫੀਚਰ ਕੀਤਾ ਹੈ। ਇਦਾਂ ਵੀ ਨਹੀਂ ਹੋਇਆ ਕਿ ਕਿਸੇ ਪੰਜਾਬੀ ਸਿੰਗਰ ਨੇ ਡਿਵਾਈਨ ਦੇ ਨਾਲ ਕੋਲੈਬੋਰੇਸ਼ਨ ਕੀਤੀ ਹੋਵੇ ਤੇ ਉਹ ਗਾਣਾ ਹਿੱਟ ਨਾ ਹੋਇਆ ਹੋਵੇ।
हमसे ना होता एक्टिंग।
ਡਿਵਾਈਨ ਕਿੰਨਾ ਘੈਂਟ ਬੰਦਾ ਹੈ, ਇਹਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਜਦੋਂ ਚੋਰਨੀ ਗਾਣਾ ਸਿੱਧੂ ਮੂਸੇਵਾਲਾ ਬਾਈ ਦਾ ਰਿਲੀਜ਼ ਹੋਇਆ ਸੀ, ਉਦੋਂ ਆਪਾਂ ਨੂੰ ਸਾਰਿਆਂ ਨੂੰ ਉਹਦੇ ਆਡੀਓ ਤੋਂ ਪ੍ਰੋਬਲਮ ਸੀ, ਕਿਉਂਕਿ ਜਿਹੜਾ ਆਡੀਓ ਡਿਵਾਈਨ ਦੇ ਵੱਲੋਂ ਸਟੇਜ ਤੇ ਪਲੇ ਕੀਤਾ ਗਿਆ ਸੀ, ਬਾਅਦ ਦੇ ਵਿੱਚ ਆਫੀਸ਼ੀਅਲੀ ਆਡੀਓ ਦੇ ਵਿੱਚ ਉਹ ਚੀਜ਼ ਨਹੀਂ ਸੀ, ਯਾਨੀ ਕਿ ਉਹਨਾਂ ਨੇ ਕੁਝ ਨਾ ਕੁਝ ਚੇਂਜਸ ਕਰਕੇ ਉਹਨੂੰ ਰਿਲੀਜ਼ ਕੀਤਾ ਸੀ। ਤੇ ਆਪਾਂ ਇਹ ਕਿਹਾ ਸੀ ਕਿ ਇਹ ਵਾਲਾ ਆਡੀਓ ਸਾਨੂੰ ਨਹੀਂ ਚਾਹੀਦਾ, ਸਾਨੂੰ ਉਹ ਵਾਲਾ ਆਡੀਓ ਚਾਹੀਦਾ,
ਉਹਨਾਂ ਨੂੰ ਇਦਾਂ ਲੱਗਦਾ ਸੀਗਾ ਕਿ Song ਕਿਸੇ ਵੀ ਤਰੀਕੇ ਨਾਲ ਸੁੱਟ ਦਾਂਗੇ, ਉਹ ਹਿੱਟ ਹੋਣਾ ਹੀ ਹੋਣਾ, ਉਹ ਬਿਲਬੋਰਡ ਜਾਣਾ ਜਾਣਾ, ਲੋਕ ਤਾਂ ਅੰਨੇ ਨੇ, ਉਹ ਸਿੱਧੂ ਬਾਈ ਦੀ ਆਵਾਜ਼ ਸੁਣ ਕੇ ਇਦਾਂ ਹੋ ਜਾਣਗੇ। ਨਹੀਂ ਗਾਇਜ਼, ਠੀਕ ਹੈ, ਅਸੀਂ ਅੰਨੇ ਨਹੀਂ ਹੈਗੇ। ਸਾਡਾ ਸਿੱਧੂ ਬਾਈ ਨਾਲ ਪਿਆਰ ਆ, ਸਾਡਾ ਸਿੱਧੂ ਬਾਈ ਦੇ ਮਿਊਜ਼ਿਕ ਨਾਲ ਪਿਆਰ ਆ।
ਕਿਉਂਕਿ ਜਿਹੜਾ ਗਾਣਾ ਆਫੀਸ਼ੀਅਲੀ ਰਿਲੀਜ਼ ਕੀਤਾ ਗਿਆ ਸੀ ਉਹਦੇ ਵਿੱਚ ਸਿੱਧੂ ਬਾਈ ਦੀ ਜਿਹੜੀ ਵੋਕਲ ਸੀ ਉਹ ਫਿੱਟ ਨਹੀਂ ਬੈਠ ਰਹੀ ਸੀ, ਯਾਨੀ ਕਿ ਇੱਕ ਡੰਮੀ ਤਰ੍ਹਾਂ ਹੀ ਲੱਗ ਰਿਹਾ ਸੀ ਉਹ ਵਾਲਾ ਗਾਣਾ। ਤੇ ਡਿਵਾਈਨ ਨੇ ਖੁਦ ਸਟੋਰੀ ਪਾ ਕੇ ਇਹ ਕਿਹਾ ਸੀ ਕਿ ਯਾਰ ਸਾਡੀ ਟੈਕਨੀਕਲ ਟੀਮ ਹੈ ਜਿਹੜੀ ਉਹ ਇਹਦੇ ਤੇ ਕੰਮ ਕਰ ਰਹੀ ਹੈ ਤੇ ਤੁਹਾਨੂੰ ਕੁਝ ਘੰਟਿਆਂ ਬਾਅਦ ਹੀ ਇਹ ਗਾਣਾ ਆਫੀਸ਼ੀਅਲੀ ਰਿਲੀਜ਼ ਹੋਇਆ ਹੋਇਆ ਦਿਖ ਜਾਊਗਾ, ਜਿਹੜਾ ਅਸੀਂ ਅਪਡੇਟ ਵੀ ਕਰ ਰਹੇ ਹਾਂ। ਬਾਕੀ ਸਿੱਧੂ ਬਾਈ ਦੇ ਚੋਰਨੀ ਗਾਣੇ ਤੋਂ ਪਹਿਲਾਂ ਵੀ ਮੂਸ ਡਰਿੱਲਾ ਗਾਣੇ ਦੇ ਵਿੱਚ ਡਿਵਾਈਨ ਨੇ ਫੀਚਰ ਕੀਤਾ ਸੀ। ਜਿਹੜੀ ਰੈਪ ਵਾਲੀ ਲਾਈਨ ਆਪਾਂ ਨੂੰ ਮੂਸ ਡਰਿੱਲਾ ਗਾਣੇ ਦੇ ਵਿੱਚ ਡਿਵਾਈਨ ਦੀ ਸੁਣਨ ਨੂੰ ਮਿਲੀ ਸੀ, ਉਹੀ ਹੁਣ ਕਰਨ ਔਜਲਾ ਦੇ 100 ਮਿਲੀਅਨ ਗਾਣੇ ਦੇ ਵਿੱਚ ਵੀ ਸੁਣਨ ਨੂੰ ਮਿਲੀ ਹੈ। ਮੂਸ ਡਰਿੱਲਾ ਗਾਣੇ 'ਚ ਵੀ ਜਦੋਂ ਡਿਵਾਈਨ ਦਾ ਵਰਸ ਸ਼ੁਰੂ ਹੁੰਦਾ ਹੈ ਤੇ ਡਿਵਾਈਨ ਆਪਣੀ ਲਾਈਨ ਇੱਕ ਖੋਖਾ ਦੋ ਖੋਖਾ ਤੋਂ ਸ਼ੁਰੂ ਕਰਦੇ ਨੇ।
असली एक होगा दो होगा मेरे लिए मस्ती है। एक होगा दो और दो होगा चार।
ਵੈਸੇ ਇਹ ਜਿਹੜਾ ਵਰਡ ਹੈ ਉਹ ਬੰਬੇ ਦੀ ਲੈਂਗੁਏਜ ਦੇ ਵਿੱਚ ਆਉਂਦਾ ਹੈ। ਕਰਨ ਔਜਲਾ ਬਾਈ ਦੇ ਵੱਲੋਂ ਜਨਮ ਦਿਨ ਤੇ ਇਹ ਸਰਪ੍ਰਾਈਜ਼ ਦਿੱਤਾ ਗਿਆ ਆਪਣੇ ਫੈਨਸ ਨੂੰ। ਤੇ ਵੈਸੇ ਡਿਵਾਈਨ ਦੇ ਨਾਲ ਕਰਨ ਔਜਲਾ ਨੇ ਐਜ਼ ਅ ਫੀਚਰ ਆਰਟਿਸਟ ਕੰਮ ਕੀਤਾ ਇਸ ਗਾਣੇ ਦੇ ਵਿੱਚ। ਇਦਾਂ ਲੱਗ ਨਹੀਂ ਰਿਹਾ ਕਿ ਕਰਨ ਔਜਲਾ ਬਾਈ ਇਹਦੇ ਵਿੱਚ ਫੀਚਰ ਨੇ, ਕਿਉਂਕਿ ਗਾਣੇ ਦੀ ਜਿਹੜੀ ਵੀਡੀਓ ਹੈ ਉਹਦੇ ਵਿੱਚ ਡਿਵਾਈਨ ਤੇ ਕਰਨ ਔਜਲਾ ਬਾਈ ਦੀ ਦੋਨਾਂ ਦੀ ਫੁਟੇਜ ਬਰਾਬਰ ਹੀ ਵਰਤੀ ਗਈ ਹੈ। ਕਿਉਂਕਿ ਕਈ ਗਾਣੇ ਇਦਾਂ ਦੇ ਵੀ ਹੁੰਦੇ ਨੇ ਜਿਹਦੇ ਵਿੱਚ ਕੋਈ ਸਿੰਗਰ ਫੀਚਰ ਕਰਦਾ ਹੈ, ਤਾਂ ਉਹਨਾਂ ਕਈ ਗਾਣਿਆਂ ਦੀ ਵੀਡੀਓ ਦੇਖ ਕੇ ਇਦਾਂ ਲੱਗਦਾ ਕਿ ਯਾਰ ਇਹਦੇ ਵਿੱਚ ਸਿੰਗਰ ਨੇ ਫੀਚਰ ਹੀ ਕੀਤਾ ਹੈ, ਕਿਉਂਕਿ ਜਦੋਂ ਉਹਦੀ ਵਰਸ ਆਉਂਦੀ ਹੈ ਉਦੋਂ ਹੀ ਉਹਦੀ ਐਂਟਰੀ ਹੁੰਦੀ ਹੈ, ਲਾਸਟ ਦੇ ਪੈਰੇ ਦੇ ਵਿੱਚ ਥੋੜਾ ਜਿਹਾ ਸੀਨ ਆ ਜਾਂਦਾ ਹੈ। ਪਰ ਅੱਜਕੱਲ ਜਿਹੜੇ ਸਿੰਗਰ ਫੀਚਰ ਕਰਦੇ ਨੇ ਦੂਜੇ ਦੇ ਗਾਣਿਆਂ ਦੇ ਵਿੱਚ, ਉਹਨਾਂ ਦੀ ਵੀਡੀਓ ਦੇ ਵਿੱਚ ਓਵਰਆਲ ਹੀ ਉਹਨਾਂ ਦਾ ਫੁਟੇਜ ਹੁੰਦਾ, ਉਹ ਇੱਕ ਹਿਸਾਬ ਦੀ ਕੋਲੈਬੋਰੇਸ਼ਨ ਹੀ ਹੁੰਦੀ ਹੈ। ਇਹਨਾਂ ਦੋਨਾਂ ਚੀਜ਼ਾਂ 'ਚ ਮੈਨੂੰ ਕੋਈ ਜ਼ਿਆਦਾ ਫਰਕ ਦਿਖਦਾ ਨਹੀਂ। ਬਾਕੀ ਇਸ ਤੋਂ ਪਹਿਲਾਂ ਵੀ ਡਿਵਾਈਨ ਦੇ ਪੰਜਾਬੀ ਸਿੰਗਰਸ ਦੇ ਨਾਲ ਕਾਫੀ ਗਾਣੇ ਆਏ ਨੇ ਤੇ ਉਹ ਗਾਣੇ ਹਿੱਟ ਵੀ ਰਹੇ ਨੇ, ਜਿਵੇਂ ਕਿ ਦੀਪ ਜੰਡੂ ਦੇ ਨਾਲ ਗਾਣਾ ਆਇਆ ਸੀ ਬੰਬੇ ਟੂ ਪੰਜਾਬ,
और फोन बजा पैसे वाला सीन नहीं है, रॉन्ग नंबर।
ਤੇ ਇਸ ਗਾਣੇ ਦੀਆਂ ਕੁਝ ਲਾਈਨਾਂ ਰੀਲਸ ਤੇ ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀ।
पंजाब दी लड़की मतलब बैंड वाला सीन।
ਐਮੀ ਵਿਰਕ ਤੇ ਡਿਵਾਈਨ ਦਾ ਗਾਣਾ ਆਇਆ ਸੀ ਬਿਜ਼ੀ ਗੈਟਿੰਗ ਪੇਡ, ਫਿਰ ਅੰਮ੍ਰਿਤ ਮਾਨ ਦੇ ਨਾਲ ਗਾਣਾ ਆਇਆ ਸੀ ਕਾਲਾ ਘੋੜਾ, ਫਿਰ ਜਸ ਮਾਨਕ ਦੇ ਨਾਲ ਵੀ ਇੱਕ ਦੋ ਗਾਣੇ ਆਏ ਸੀ ਜਿਨ੍ਹਾਂ ਚੋਂ ਇੱਕ ਗਾਣਾ ਸੀ ਨੋ ਕੰਪੀਟੀਸ਼ਨ।
ਸੰਦੇ ਇਨ ਕੰਪੀਟੀਸ਼ਨ ਨਹੀਂ।
ਬਾਕੀ ਤੁਸੀਂ ਕਰਨ ਔਜਲਾ ਬਾਈ ਦਾ 100 ਮਿਲੀਅਨ ਗਾਣਾ ਸੁਣ ਹੀ ਲਿਆ ਹੋਣਾ, ਜਿਹਦੇ ਚੋਂ ਇੱਕ ਦੋ ਲਾਈਨਾਂ ਤਾਂ ਕਰਨ ਔਜਲਾ ਨੇ ਪਹਿਲਾਂ ਹੀ ਆਪਣੇ ਲਾਈਵ ਦੇ ਵਿੱਚ ਸੁਣਾਤੀਆਂ ਸੀ।
ਕੱਲ ਸੀ ਦੁਬਈ ਨਾਲ ਸ਼ੇਖ ਵੀ ਸੀ ਕਹੀ ਕਹਿੰਦਾ।
ਸੁਣਾ ਦੀਆਂ ਨਾ ਦੋ ਲਾਈਨਾਂ।
ਜੇਕਰ ਇਸ ਗਾਣੇ ਨੂੰ ਲੈ ਕੇ ਮੇਰਾ ਰਿਵਿਊ ਮੈਂ ਦੇਵਾਂ ਤਾਂ ਮੈਨੂੰ ਇਦਾਂ ਲੱਗਦਾ ਕਿ ਕਰਨ ਔਜਲਾ ਦੀਆਂ ਲਾਈਨਾਂ ਹੋਰ ਵੀ ਜ਼ਿਆਦਾ ਹੋਣੀਆਂ ਚਾਹੀਦੀਆਂ ਸੀ ਇਸ ਗਾਣੇ ਦੇ ਵਿੱਚ, ਕਿਉਂਕਿ ਯਾਰ ਬਹੁਤ ਘੈਂਟ ਲਿਖੀਆਂ ਨੇ ਆਪਣੀਆਂ ਲਾਈਨਾਂ ਕਰਨ ਔਜਲਾ ਨੇ ਇਸ ਗਾਣੇ ਦੇ ਵਿੱਚ। ਬਾਕੀ ਉਮੀਦ ਕਰਦੇ ਹਾਂ ਕਿ ਯਾਰ ਗਾਣੇ ਦਾ ਜਿਵੇਂ ਕਿ ਨਾਮ ਹੈ 100 ਮਿਲੀਅਨ, ਤੇ ਜਲਦੀ ਗਾਣੇ ਦੇ ਵਿਊਜ਼ ਵੀ 100 ਮਿਲੀਅਨ ਕ੍ਰੋਸ ਹੋ ਜਾਣਗੇ। ਦੇਖੋ, ਹੁਣ ਤੱਕ ਤਾਂ ਡਿਵਾਈਨ ਬਹੁਤ ਵਧੀਆ ਚੱਲ ਰਿਹਾ, ਉਹਦੀ ਕੰਟਰੋਵਰਸੀ ਹੋਈ ਸੀ ਪਰ ਉਹ ਬੰਬੇ ਵਾਲੇ ਰੈਪਰਸ ਦੇ ਨਾਲ ਹੀ ਹੋਈ ਸੀ। ਯਾਰ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਪੰਜਾਬੀ ਸਿੰਗਰਸ ਦੇ ਨਾਲ ਡਿਵਾਈਨ ਦੀ ਕੋਲੈਬੋਰੇਸ਼ਨ ਦੇਖਣ ਨੂੰ ਮਿਲੂਗੀ। ਤੁਹਾਨੂੰ ਡਿਵਾਈਨ ਦੀ ਰੈਪ ਕਿੱਦਾਂ ਲੱਗਦੀ ਹੈ, ਉਹਦਾ ਕੰਮ ਕਿੱਦਾਂ ਲੱਗਦਾ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਤੁਸੀਂ ਇਹ ਵੀ ਜਰੂਰ ਦੱਸਿਓ ਕਿ ਸਿੱਧੂ ਬਾਈ ਦੇ ਨਾਲ ਜਿਹੜੀ ਕੋਲੈਬੋਰੇਸ਼ਨ ਆਈ ਸੀ ਡਿਵਾਈਨ ਦੀ, ਉਹਨਾਂ ਦੇ ਵਿੱਚੋਂ ਤੁਹਾਨੂੰ ਮੋਜ਼ਰੇਲਾ ਗਾਣਾ ਜਾਂ ਚੋਰਨੀ ਗਾਣਾ, ਕਿਹੜੇ ਗਾਣੇ ਦੇ ਵਿੱਚ ਡਿਵਾਈਨ ਦੀ ਰੈਪ ਵਧੀਆ ਲੱਗੀ ਸੀ, ਇਹ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ।